ਬਠਿੰਡਾ ਦੇ ਵਿੱਚ ਪਹੁੰਚੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ। ਰਾਜਾ ਵੜਿੰਗ ਨੇ ਪੰਜਾਬ ਸਰਕਾਰ ਨੂੰ ਘੇਰਿਆ ਹੈ। ਦੱਸਦੇ ਕਿ ਪੰਜਾਬ ਸਰਕਾਰ ਹਰ ਮੋਰਚੇ ਤੇ ਫੇਲ ਨਜ਼ਰ ਆਈ ਹੈ। ਰਾਜਾ ਵੜਿੰਗ ਨੇ ਕਿਹਾ, ਉਹਨਾਂ ਕਿਹਾ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਿਰ ਕਰੋੜਾਂ ਦਾ ਕਰਜ਼ਾ ਹੋਇਆ, ਸੱਤਰ ਸਾਲਾਂ ਦੇ ਵਿੱਚ ਜੋ ਬਦਲਾਅ ਨਹੀਂ ਆਇਆ ਮਾਨ ਸਰਕਾਰ ਨੇ ਤਿੰਨ ਸਾਲਾਂ ਦੇ ਵਿੱਚ ਲਾ ਦਿੱਤਾ, ਸੂਬੇ ਦਾ ਬੁਰਾ ਹਾਲ ਕਰ ਦਿੱਤਾ ਹੈ।
ਚਲੋ ਵੀਰੇ। ਕਰੇਗਾ, ਲੇਕਿਨ ਬਠਿੰਡਾ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਦੁਬਾਰਾ ਫੇਰ ਅਸੀਂ ਝੰਡਾ ਬੁਲੰਦ ਕਰਾਂਗੇ, ਕਿਉਂਕਿ ਜਿਸ ਤਰੀਕੇ ਦੀਆਂ ਸਰਕਾਰ ਦੀਆਂ ਨਾਕਾਮੀਆਂ ਔਰ ਜਿਸ ਪ੍ਰਕਾਰ ਅੱਜ ਪੰਜਾਬ ਦੇ ਲੋਕਾਂ ਦੇ ਹਾਲਾਤ ਬਣੇ, ਮੈਨੂੰ ਲੱਗਦਾ ਹਰ ਇੱਕ ਵਿਅਕਤੀ ਜਿਹੜਾ ਉਹ ਆਮ ਆਦਮੀ ਪਾਰਟੀ ਤੋਂ ਪਰੇਸ਼ਾਨ ਪਰੇਸ਼ਾਨ ਆ ਚੁੱਕਿਆ ਹੈ ਔਰ ਉਹਨਾਂ ਦਾ ਪੂਰਨ ਵਿਸ਼ਵਾਸ ਹੈ ਕਿ ਕਾਂਗਰਸ ਪਾਰਟੀ ਹੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਹਰ ਸਿਸਟਮ 'ਚ ਫੇਲ ਹੋ ਗਿਆ ਪੰਜਾਬ, ਮੁੱਖ ਮੰਤਰੀ ਪੂਰੇ ਮੁਕੰਮਲ ਤਰੀਕੇ ਦੇ ਨਾਲ ਫੇਲ ਹੋ ਗਏ ਨੇ। ਸੋ ਮੈਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦਿਕ ਜਿਹੜਾ ਸਾਡਾ ਢਾਂਚਾ ਹੈਗਾ, ਆਰਗੇਨਾਈਜੇਸ਼ਨ, ਇਹਨੂੰ ਆਪ ਦੇ ਵਿੱਚ ਇਕਜੁੱਟਤਾ ਕਰਦੇ ਹੋਏ, ਸਮੇਂ-ਸਮੇਂ ਸਿਰ ਉਹਨਾਂ ਨਾਲ ਵਾਰਤਾਲਾਪ ਕਰਦੇ ਹੋਏ ਅਸੀਂ ਹੋਰ ਮਜ਼ਬੂਤੀ ਵੱਲ ਵਧਾਂਗੇ।
ਵੜਿੰਗ ਸਿੰਘ, ਆਮ ਆਦਮੀ ਪਾਰਟੀ ਨੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਪ੍ਰਭਾਰੀ ਲਾਇਆ, ਕਿਵੇਂ ਦੇਖਦੇ ਹੋ?
ਅ ਸਤਿੰਦਰ ਜੈਨ ਕਹਿ ਉਹ ਮਨੀਸ਼ ਸਿਸੋਦੀਆ ਕਹਿ ਰਹੇ ਨੇ ਵੀ ਜੋ ਪਚੱਤਰ ਸਾਲਾਂ 'ਚ ਕੰਮ ਨਹੀਂ ਹੋਏ, ਪੰਜਾਬ 'ਚ ਤਿੰਨ ਸਾਲਾਂ 'ਚ ਇੰਨੇ ਕੰਮ ਹੋਏ।
ਦੇਖੋ, ਮੈਨੂੰ ਕਿਸੇ ਨੂੰ ਇਤਰਾਜ਼ ਨਹੀਂ ਹੈ ਕਿ ਮਨੀਸ਼ ਸਿਸੋਦੀਆ ਜੀ ਨੂੰ ਇੰਚਾਰਜ ਲਾਇਆ ਹੈ ਜਾਂ ਮਿਸਟਰ ਜੈਨ ਨੂੰ ਲਾਇਆ ਹੈ, ਕਿਉਂਕਿ ਸਾਡੀਆਂ ਪਾਰਟੀਆਂ ਵੀ ਇੰਚਾਰਜਸ ਲਾਉਂਦੀਆਂ। ਉਹ ਜਿਹੜੇ ਪੂਰਵ ਮੁੱਖ ਮੰਤਰੀ ਹੁੰਦੇ ਆ ਜਾਂ ਸਟੇਟਾਂ ਦੇ ਆਪਦੇ ਵੱਖ-ਵੱਖ ਸਟੇਟਾਂ ਤੋਂ ਵੱਡੇ ਆਗੂ ਹੁੰਦੇ ਆ, ਉਹਨੂੰ ਲਾਉਂਦੇ। ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕਿ ਕਿਸੇ ਨੂੰ ਵੀ ਲਾਉਣ, ਮੈਨੂੰ ਤਾਂ ਖਾਸ ਕਰਕੇ। ਦੂਸਰੀ ਗੱਲ, ਜਿਹੜਾ ਪਚੱਤਰ ਸਾਲਾਂ 'ਚ ਨਹੀਂ ਹੋਇਆ ਉਹ ਹੁਣ ਹੋਏਗਾ, ਰਾਕਟ ਦੀ ਸਪੀਡ ਵਾਂਗ ਕੰਮ ਹੋਣਗੇ। ਇਹਦੇ ਤੇ ਮੈਨੂੰ ਉਹਨਾਂ ਦੀ ਗੱਲ ਤੇ ਸ਼ੰਕਾ ਤੇ ਸ਼ੱਕ ਨਜ਼ਰ ਲੱਗ ਆਉਂਦਾ ਹੈ, ਕਿਉਂਕਿ ਜਿਹੜਾ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਂਦਾ ਹੈ, ਇਹ ਵਾਕਿਆ ਹੀ ਕਦੇ ਪਚੱਤਰ ਸਾਲ ਪਹਿਲਾਂ ਨਹੀਂ ਸੀ।
ਵੜਿੰਗ।
ਅੱਜ ਐਸੇ ਹਾਲਾਤ ਪੰਜਾਬ ਦੇ ਬਣਾਤੇ, ਤੁਹਾਨੂੰ ਪਤਾ ਹੈ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਸ ਬਜਟ ਦੇ ਵਿੱਚ ਚਾਰਾਂ ਸਾਲਾਂ ਦੇ ਵਿੱਚ ਲੈ ਲਿਆ ਹੈ।